ਲੈ- ਲੈਂਟਰ ਦਾ ਹੈ ਖਰਚਾ। ਕਿੰਨੇ ਕਿੰਨੀਆਂ ਕੁੜੀਆਂ ਕਿੰਨੀਆਂ ਹੈ?
ਚਾਰ ਗੁੱਡੀਆਂ।
ਦੋ ਲੱਖ ਰੁਪਇਆ ਦਿਓ ਯਾਰ।
ਸਾਨੂੰ ਯਕੀਨ ਨਹੀਂ ਹੁੰਦਾ ਵੀਰੇ, ਕੋਈ ਇਦਾਂ ਦੇ ਵੀ ਇਨਸਾਨ ਹੁੰਦੇ ਆ।
ਪਹੁੰਚ ਜੂਗੀਆਂ ਤੇਰੇ ਕੋਲ।
ਲੋਨ ਕਿੰਨੇ ਲੋਨ ਕਿੰਨੇ ਦਾ ਲਿਆ ਸੀ?
ਵੀ ਆਹ ਸ਼ੁਰੂਆਤ ਹੈ
ਸੱਤਰ ਹਜ਼ਾਰ ਦਾ ਲਿਆ ਸੀ, ਝੂਠ ਨਹੀਂ ਮਾਰਨਾ।
ਪੰਜਾਹ ਹਜ਼ਾਰ ਹੋਰ ਦਿਓ ਜਾਣਾ, ਲੋਨ ਪੂਰਾ ਕਰੀਏ। ਇਹ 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 ਦੋ ਲੱਖ ਰੁਪਇਆ ਸੇਵਾ ਤੇ ਇਹ ਆ ਪੰਜਾਹ ਹਜ਼ਾਰ ਰੁਪਇਆ ਜਿਹੜਾ
ਆ ਜਿਹੜਾ ਤੇਰਾ ਲੋਨ ਹੈ।
ਪਰ ਇੰਨਾ ਨਹੀਂ ਪਤਾ ਵੀ ਇੰਨਾ ਵੀ ਰੱਬ ਮਿਹਰਬਾਨ ਹੋ ਸਕਦਾ ਕਦੀ ਸਾਡੇ ਤੇ। ਜਿੰਨ- ਜਿੰਨੀ ਸਾਡੀ ਜ਼ਿੰਦਗੀ ਮਾਲਕ ਨੇ ਬਖਸ਼ੀ ਹੈ ਨਾ, ਓਨਾ ਚਿਰ ਹੀ ਦੁਆਵਾਂ ਦੇਵਾਂਗੇ ਵੀਰ ਵੀਰ Mankirt Aulakh
ਆ।
ਭੈਣੇ।
ਨੂੰ। ਜੇ ਵੈਨ ਦਾ ਖਰਚਾ ਨਹੀਂ ਪੂਰਾ ਹੁੰਦਾ ਫਿਰ ਢਾਲੇ ਬੱਚੇ
ਸਾਡੇ ਕੋਲ ਵੈਨ ਦਾ ਖਰਚਾ ਨਹੀਂ ਪੂਰਾ ਆਇਆ ਮੁੜ ਕੇ।
ਅਸੀਂ ਕੱਲ ਇਧਰ ਲਿਖੀ, ਇੱਕ ਮੋਟਰਸਾਈਕਲ ਪਹੁੰਚਦਾ ਕਰੋ।
ਬਾਈ ਜੀ ਨੰਬਰ ਦੇ ਦਿਓ।
ਆ ਢਾਈ ਲੱਖ ਤੋਂ ਸਟਾਰਟ ਕਰੋ, ਘਰ ਸਟਾਰਟ ਕਰੋ, ਦੋ ਢਾਈ ਲੱਖ ਦੀ ਫਿਰ ਭੇਜ ਦਾਂਗੇ, ਠੀਕ ਹੈ? ਚਾਰ ਪੰਜ ਲੱਖ ਦੀ, ਪੰਜ ਲੱਖ ਦੀ ਸਾਡੇ ਵੱਲੋਂ ਸੇਵਾ ਹੋ ਗਈ।
ਜਦੋਂ ਤੁਸੀਂ ਉੱਥੇ ਬੈਠੇ ਤੁਹਾਨੂੰ ਲੱਗਦਾ ਸੀ ਵੀ ਕੋਈ ਬਾਤ ਪੁੱਛੂ? ਜਦੋਂ ਆਪਾਂ ਤੁਹਾਡੀ ਕਵਰੇਜ ਕੀਤੀ, ਤੁਹਾਨੂੰ ਲੱਗਦਾ ਸੀ ਵੀ ਕੋਈ ਆਊਗਾ ਐ ਸਾਡੀ ਬਾਤ ਪੁੱਛੂ ਆ ਕੇ?
ਨਹੀਂ ਜੀ, ਨਹੀਂ।
ਨਹੀਂ ਵੀਰ ਜੀ, ਸਾਨੂੰ ਨਹੀਂ ਲੱਗਦਾ ਹੈਗਾ।
ਹੈ, ਯਕੀਨ ਨਹੀਂ ਸੀ।
ਨਹੀਂ ਵੀਰੇ।
ਹੁਣ ਆਸ ਉਮੀਦ ਜਾਗੀ ਆ ਵੀ ਹਾਂ ਹੁਣ ਸਾਡਾ ਕੁਛ ਨਾ ਕੁਛ ਬਣ ਜਾਊਗਾ।
ਹਾਂਜੀ।
ਇਹ ਡਿੱਗ ਪਿਆ ਸਾਰਾ ਹੁਣ
ਹਾਂਜੀ, ਡਿੱਗ ਗਿਆ ਵੇਖੋ ਵੀਰੇ।
ਤੇ ਤੁਹਾਡਾ ਸਮਾਨ ਭੈਣੇ ਕੁਛ
ਕੁਛ ਨਹੀਂ ਬਚਿਆ ਵੀਰ ਜੀ, ਕੱਪੜੇ ਕੁਪੜੇ ਬਸ ਅਸੀਂ ਬਚੇ ਆ, ਬੱਚੇ ਬਚੇ ਆ ਤੇ ਅਸੀਂ ਬਸ, ਬਾਕੀ ਕੁਛ ਨਹੀਂ।
ਹੂੰ ਸਾਰਾ ਕੁਝ ਡਿੱਗ ਪਿਆ।
ਹਾਂਜੀ।
ਉਹਨੇ ਦੇ ਦਿਨ ਦੇ ਫਿਰ ਤੁਸੀਂ ਪੈਨੇ ਕਿੱਥੇ ਹੋ ਭੈਣੇ?
ਜੇ ਮੀਂਹ ਮੂੰਹ ਆਉਂਦਾ ਤਰਪਾਲ ਲੈ ਲਈ ਦੀ ਉੱਤੇ।
ਅੱਛਾ, ਮੀਂਹ ਮੂੰਹ ਤਰਪਾਲ ਵਾਲੀ ਦੇ ਤਾਂ ਨਹੀਂ
ਹਾਂਜੀ।
ਆਇਆ ਭੈਣੇ ਕੋਈ ਹੁਣ ਤੱਕ ਬਾਤ ਪੁੱਛਣ ਤੁਹਾਡੀ ਕੋਈ?
ਹਾਂਜੀ, ਸੌ ਸੌਦਾ ਸੌਦਾ ਦੇ ਕੇ ਗਏ, ਮੈਂ ਕਾਹਨੂੰ ਝੂਠ ਮਰ ਗਿਆ ਤੇ ਕੱਪੜੇ ਕੁੱਪੜੇ ਉੱਤੇ ਲੈਣ ਲਈ ਦਿੱਤੇ, ਕੰਬਲ ਕੁੰਬਲ।
ਹੂੰ ਹੂੰ ਤੇ ਪਰ ਇਹਦੇ ਲਈ ਫਿਰ ਹੁਣ ਘਰ ਦਾ ਕਿਵੇਂ ਬਣੂਗਾ ਗੱਲ?
ਹੁਣ ਕੋਈ ਕੋਈ ਕਰੂਗਾ ਕਿ ਜਿਹਦੇ ਵਿੱਚ ਕੋਈ ਲਿਖਿਆ ਹੋਊ ਕਿ ਮਹਾਰਾਜ ਨੇ।
ਤੁਹਾਡੇ ਬ- ਤਿੰਨ ਬੇਟੀਆਂ ਸ਼ਾਇਦ, ਚਾਰ ਗੁੱਡੀਆਂ।
ਨਹੀਂ, ਚਾਰ ਗੁੱਡੀਆਂ, ਇੱਕ ਕਾਕਾ ਵਾ, ਇੱਕ ਮੇਰੀ ਭਤੀਜ ਰਹਿੰਦੀ ਮੇਰੇ ਕੋਲ।
ਤੁਸੀਂ ਫਿਰ ਕਿਵੇਂ ਤੁਹਾਡਾ ਚੱਲਦਾ ਕਿਵੇਂ
ਦੇ ਕੇ ਜਾਂਦੇ ਆ ਰਾਸ਼ਨ ਪਾਣੀ ਦੀ, ਜੇ ਭੈਣ ਭਰਾ ਵਾਧੂ ਹੁੰਦੇ ਆ।
ਗੁਜ਼ਾਰਾ ਮਰ- ਪਰਿਵਾਰ ਦਾ ਕਾਹਦੇ ਤੇ ਆ? ਦਿਹਾੜੀ ਤੇ ਮਜ਼ਦੂਰੀ?
ਹਾਂਜੀ, ਦਿਹਾੜੀ ਕਰਦਾ ਮੇਰਾ ਘਰ ਵਾਲਾ, ਸੀਰ ਕਰਦਾ ਵਾ, ਜ਼ਿਮੀਂਦਾਰਾਂ ਨਾਲ ਲੱਗਾ ਵਾ।
ਉੱਥੋਂ ਉਹ- ਉੱਥੋਂ ਹੀ ਸਾਰਾ ਚੱਲਦਾ ਤੁਹਾਡੇ।
ਹਾਂਜੀ। ਹਾਂਜੀ, ਉਹ ਤੇ ਜ਼ਿਮੀਂਦਾਰ ਵੀ ਹੁਣ ਸਾਰੇ ਇੱਕੋ ਜਿਹੇ ਹੋਏ ਫਿਰਦੇ, ਉਹਨਾਂ ਦੇ ਵੀ ਫਸਲ ਰੁੜ ਗਈ, ਉਹਨਾਂ ਨੇ ਵਿਚਾਰਿਆਂ ਨੇ ਸਾਨੂੰ ਹੁਣ ਕੀ ਦੇਣਾ ਵਾ।
ਇਹ ਭੈਣੇ ਸਾਰਾ ਘਰ ਤੁਹਾਡਾ ਜਾਂ ਸਾਰਾ ਘਰ ਤੁਹਾਡਾ?
ਹਾਂਜੀ, ਸਾਡਾ ਵਾ ਦੋਵੇਂ।
ਇਹਦੇ
ਉਹ 'ਚ ਵੀ ਪਸ਼ੂ ਹੁੰਦੇ ਸੀ।
ਉਹ ਘਰ ਦੇ ਵਿੱਚ
ਹਾਂਜੀ, ਵੀ ਉਹ ਦੋ ਕਮਰੇ ਵਾ, ਇੱਧਰ ਅਸੀਂ ਰਹਿੰਦੇ ਸੀ ਤੇ ਉਹ ਵੀ ਕੰਧ ਪਾੜ ਗਈ।
ਹੂੰ ਇੱਥੇ ਤੁਸੀਂ ਰਹਿੰਦੇ
ਹਾਂਜੀ, ਡੰਗਰ ਹੁਣ ਕਿਸੇ ਦੇ ਘਰੇ ਬੰਨੇ ਵਾ।
ਲੰਗਰ ਖੇਤ ਦੇ ਘਰ ਮਨ ਕੇ।
ਹਾਂਜੀ, ਤਿੰਨ ਗਾਵਾਂ ਸੀ, ਇੱਕ ਗਾਂ ਮਰ ਗਈ ਉਹ ਸਾਡੀ।
ਅੱਛਾ,
ਹਾਂਜੀ, ਪਾਣੀ ਦੇ ਵਿੱਚ ਫਿਰ ਨਹੀਂ ਨਿਕਲ।
ਤਿੰਨ ਗਾਵਾਂ ਸੀ, ਇੱਕ ਗਾਂ ਮਰ ਗਈ, ਦੋ ਬਚੀਆਂ ਨੇ ਗਾਵਾਂ।
ਹਾਂਜੀ, ਦੋ ਬਚੀਆਂ ਹੁਣ। ਹਾਂਜੀ।
ਹੂੰ ਆ ਗਏ ਬਾਈ ਹੋਰੇ, ਤੁਸੀਂ ਅੱਗੇ ਹੋ ਲੋ, ਹੋ ਲੋ ਭੈਣੇ,
ਕਿ ਇੱਥੇ ਮਦਦ ਦੇ ਰਹੇ ਨੇ।
ਆ ਜਾਓ ਭੈਣੇ। ਆ ਸੀ ਭੈਣੇ, ਆ ਜਾਓ ਭੈਣੇ, ਆ ਜਾਓ ਅੱਗੇ ਨੂੰ ਆ ਜਾਓ ਭੈਣੇ। ਇੱਕ ਮਿੰਟ ਬਾਈ, ਭੈਣੇ ਆ ਜਾਓ, ਆ ਜਾਓ ਅੱਗੇ ਨੂੰ ਆ ਜਾਓ ਭੈਣੇ, ਇੱਧਰ ਆਓ ਅੱਗੇ ਆ ਜਾਓ।
ਪਹਿਲਾਂ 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 ਘਰ ਇਹ ਕਰੀ ਘਰ
ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਘਰ ਹੈ, ਤਰੇੜਾਂ ਆਈਆਂ ਪਈਆਂ ਨੇ।
ਬਾਈ ਜੀ, ਇਹ ਭੈਣ ਜੀ ਹੈ, ਇਹਦਾ ਘਰ, ਇਹਨਾਂ ਦਾ ਘਰ ਹੈ। ਨਹੀਂ, ਨੁਕਸਾਨ ਨੁਕਸਾਨ ਇਹ ਹੁਣ ਹੁਣੇ ਨੁਕਸਾਨ ਹੋਇਆ ਕਿ ਪਹਿਲਾਂ ਦਾ ਜੀ?
ਅੱਗੇ ਆ ਜਾ।
ਇਹ ਨੁਕਸਾਨ ਵਾ ਤਾਂ ਹੁਣੇ ਆ ਕਿ ਪਹਿਲਾਂ ਦਾ ਹੈ?
ਪਾਣੀ ਚ ਹੋਇਆ ਵੀਰ ਜੀ।
ਪਾਣੀ ਚ ਹੋਇਆ ਜੀ।
ਅੱਗੇ ਆ ਜਾਓ।
ਬਾਈ, ਅੱਗੇ ਆ ਜਾਓ। ਓਏ ਹੋਏ ਬਾਈ, ਆ ਇੱਕ ਵਾਰੀ ਮਿੱਟੀ ਆਉਂਦੀ ਆ ਤਾਂ
ਪਸ਼ੂ ਵੀ ਕਿਸੇ ਦੇ ਘਰੇ ਬੱਧੇ ਆ।
ਪਾਸੇ ਕਰ।
ਪਸ਼ੂ ਪਸ਼ੂ ਸੀ, ਪਸ਼ੂਆਂ ਦਾ ਵੀ ਨੁਕਸਾਨ ਹੋ ਗਿਆ।
ਹਾਂਜੀ, ਤਿੰਨ ਗਾਵਾਂ ਸੀ ਵੀਰੇ ਤੇ ਇੱਕ ਗਾਂ ਮਰ ਗਈ ਆ। ਜੇ ਮੀਂਹ ਮੂੰਹ ਆਉਂਦਾ ਤਾਂ ਉੱਤੇ ਤਰਪਾਲ ਲੈ ਲਈ ਦੀ ਫਿਰ।
ਇਹ ਛੱਤ ਵੀ ਉਦੋਂ ਹੜ੍ਹਾਂ ਚ ਹੋਈ ਹੈ?
ਹਾਂਜੀ, ਮੀਂਹ- ਮੀਂਹ ਪਹਿਲਾਂ ਵੀ ਪੈਂਦੇ ਰਹੇ ਤੇ ਕਮਰਾ ਬੰਦ ਰਿਹਾ ਤੇ ਉਹ- ਉਹਦਾ ਕਰਕੇ ਗਾਂਸ ਬਣ ਗਿਆ, ਬਿਸਤਰੇ ਵੀ ਖਰਾਬ ਹੋ ਗਏ ਸਾਰੇ।
ਜਦੋਂ ਹੜ੍ਹ ਹੜ੍ਹ ਦਾ ਪਾਣੀ ਸੀਗਾ, ਇਸੇ ਘਰ ਦੇ ਵਿੱਚ ਗੁਜ਼ਾਰਾ ਕੀਤਾ?
ਨਹੀਂ, ਗੁਰਦੁਆਰੇ ਰਹਿੰਦੇ ਰਹੇ ਵੀਰ ਜੀ।
ਕਿੰਨੇ ਪਰਿਵਾਰਕ ਮੈਂਬਰ ਹੋ?
ਕਿੰਨੇ?
ਚਾਰ ਗੁੱਡੀਆਂ ਵਾ ਤੇ ਇੱਕ ਕਾਕਾ ਵਾ।
ਸਾਰੇ ਗੁਰੂ ਘਰ ਗਏ?
ਹਾਂਜੀ, ਸੱਤ ਜੀ ਅਸੀਂ ਕਰਦੇ।
ਤੇ ਪਾਣੀ ਕਿੰਨੇ ਕਿੰਨੇ ਫੁੱਟ ਚੜ ਗਿਆ ਸੀ ਇੱਥੇ?
ਪਾਣੀ ਉਹ ਵੀ ਇਹਨਾਂ ਨੇ ਪੁੱਟ
ਛੱਤ ਜਿਹੜੀ ਉਹ ਡਿੱਗ ਚੁੱਕੀ ਹੈ, ਮੋਟੀਆਂ ਤਰੇੜਾਂ ਇਸ ਕੰਧ ਤੇ ਆਈਆਂ ਹੋਈਆਂ ਨੇ ਤੇ ਇਸ
ਸਾਡੇ ਘਰ ਦਾ ਕੋਈ ਸਮਾਨ ਨਹੀਂ ਬਚਿਆ, ਬਸ ਅਸੀਂ ਆਪਦੇ ਬੱਚੇ ਤੇ ਹੀ ਆਪ ਹੀ ਆਪਣਾ ਵੀ ਬਚਾਇਆ।
ਕਿੰਨੇ ਬੱਚੇ ਤੁਹਾਡੇ ਨੇ?
ਚਾਰ ਗੁੱਡੀਆਂ ਭੈਣ ਤੇ ਇੱਕ ਕਾਕਾ ਵਾ।
ਤੇ ਘਰ ਦੇ ਹਾਲਾਤ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿੰਨਾ ਵੱਡਾ ਨੁਕਸਾਨ
ਛੋਟੇ ਛੋਟੇ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਕੇ ਆਏ ਨੇ।
ਚਲੋ ਆ ਜਾਓ।
ਨਿੱਕੀ ਬੱਚੀ ਹੈ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੈ ਪੁੱਤ। ਚਲੋ ਇਹ ਆਪਣਾ ਇਹ- ਇਹਦਾ ਇਹਦਾ ਲ- ਲੈਂਟਰ ਦਾ ਹੈ ਖਰਚਾ ਇੱਕ ਤੇ ਇੱਕ ਇੱਕ ਗ- ਗਾਂ ਦੇ ਜੀ।
ਗਾਂ ਵੀ ਮਰੀ ਹੈ ਜੀ ਇਹਨਾਂ ਦੀ।
ਗਾਂ ਦੇ ਜੀ ਇੱਕ।
ਹਾਂਜੀ, ਇਹ ਗਾਂ ਸਾਡੀ ਪੂਰੀ ਹੋ ਗਈ। ਮੀਂਹ ਕਣੀ ਸਾਡੀ ਗਾਂ ਇੱਕ ਪੂਰੀ।
ਕਿੰਨੇ ਕਿੰਨੀਆਂ ਕੁੜੀਆਂ ਕਿੰਨੀਆਂ ਹੈ?
ਚਾਰ ਗੁੱਡੀਆਂ ਜੀ।
ਗਾਵਾਂ ਦੋ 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 ਗਾਵਾਂ, ਦੋ ਲੱਖ ਰੁਪਇਆ ਦਿਓ ਯਾਰ।
ਬੋਲੇ ਸੋਹਣਿਆ।
ਉਹ ਨਹੀਂ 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 ਮਾਤਾ, ਮੈਂ
ਇਹ ਰੱਬ ਭੇਜਿਆ ਤੁਹਾਨੂੰ ਰੱਬ।
ਸਾਡੀ ਗਾਂ ਵੀ ਮੜਾਓ।
ਹਾਂ, ਤੋਂ ਭਾਵੁਕ ਹੋ ਗਈ ਦੇਖੋ।
ਕੋਈ ਨਾ ਤੁਹਾਡਾ ਵੀਰ ਆਇਆ, ਮਨਕੀਰਤ ਆਇਆ ਇੱਥੇ।
ਬਾਬਾ ਜੀ ਏਦਾਂ ਦਿੰਦੇ ਆ।
ਅੱਖਾਂ ਨਹੀਂ ਭਰਨੀਆਂ ਪੁੱਤ।
ਆ ਦੇਖ ਬਾਬਾ ਜੀ ਹੈ ਨਾ, ਪਾਠ ਕਰਨੀ ਹੈ ਨਾ।
ਸਾਡੀ ਕੋਈ ਨਹੀਂ ਬਾਤ ਵੀਰ ਜੀ, ਪੁੱਛ ਦੋ ਸਾਡੀ ਗਰੀਬ।
ਆ ਲੋ ਆ ਲੋ ਆ ਲੋ ਆ ਲੋ।
ਇੱਥੇ ਸਰਕਾਰੀ ਮਦਦ ਤਾਂ ਨਹੀਂ ਪਹੁੰਚੀ, ਪਰ Mankirt Aulakh ਇਸ ਪਰਿਵਾਰ ਲਈ ਮਸੀਹਾ ਬਣ ਕੇ ਆਇਆ।
ਆ ਲੋ ਆ ਲੋ ਆ ਲੋ।
ਸਰਕਾਰੀ ਮਦਦ ਨਹੀਂ ਕੋਈ।
ਬੋਲੇ ਸੋਨਿਹਾਲ। ਇਹ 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 ਸਾਡੇ ਵੱਲੋਂ ਮੇਰਾ ਭਰਾ ਰੂਪਾ ਸਿਮਰਨ ਹੁੰਦਲ, ਅਸੀਂ ਸਾਰੇ ਇਕੱਠੇ ਆ। ਇਹ ਪੰਜਾਬ ਇਹ ਪੰਜਾਬ ਤੁਹਾਡੇ ਨਾਲ ਆ, ਠੀਕ ਆ? ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਨੀ ਤੇ ਤੁਹਾਡਾ ਨੰਬਰ ਲਿਖਾਓ, ਦੋ ਗਾਵਾਂ ਪਹੁੰਚਦੀਆਂ ਕਰੀਏ।
ਸਾਡੇ ਮਾਲਕਾਂ ਨੇ
ਤੁਹਾਡੇ ਦੋ ਸਵੇਰੇ ਪਹੁੰਚ ਜੂਗੇ ਤੁਹਾਡੇ ਕੋਲ।
ਹੈ ਨਹੀਂ, ਪਹਿਲਾਂ ਤੁਹਾਡੇ ਤੁਹਾਡੇ ਜਾਨਵਰ ਦਾ ਨੁਕਸਾਨ ਹੋਇਆ ਗਾਂ ਦਾ?
ਹਾਂਜੀ, ਗਾਂ ਲੋਨ ਚ
ਸਾਰੇ ਪਿੰਡ ਨੂੰ ਪਤਾ ਸਾਡੀ ਗਾਂ ਪੂਰੀ ਹੋ ਗਈ।
ਭੈਣੇ ਭੈਣੇ ਘਰ ਦਾ ਕੰਮ ਸ਼ੁਰੂ ਕਰਦੇ ਆ, ਸਾਡਾ ਟੀਮ ਤੁਹਾਨੂੰ ਫੋਨ ਕਰ ਲੂਗੀ। ਆ
ਲੋਨ ਕਿੰਨੇ ਲੋਨ ਕਿੰਨੇ ਦਾ ਲਿਆ ਸੀ?
ਲਿਆ ਸੀ ਵੀਰੇ ਇੱਕ ਸੱਤਰ ਹਜ਼ਾਰ ਦਾ ਲਿਆ ਸੀ, ਝੂਠ ਨਹੀਂ ਮਾਰਨਾ।
ਪੰਜਾਹ ਹਜ਼ਾਰ ਹੋਰ ਦਿਓ ਜਾਣਾ, ਲੋਨ ਪੂਰਾ ਕਰੀਏ।
ਇਹ ਬੱਚਿਆਂ ਦੀਆਂ ਪੜ੍ਹਾਈਆਂ
ਪੰਜਾਹ ਹਜ਼ਾਰ ਦੋ, ਪਹਿਲਾਂ ਲੋਨ ਲਾਓ।
ਇਹ ਬੱਚਿਆਂ ਦੀਆਂ ਪੜ੍ਹਾਈਆਂ ਵੀ ਕਰਾਉਣੀਆਂ।
ਤੁਸੀਂ ਕਿਹੜੀ
ਵੀਰੇ ਕਿਸ ਤਰ੍ਹਾਂ ਸਾਰਾ ਸਮਾਨ ਹੀ
ਉਹ ਸਾਡੀ
ਇਹ ਸੇਵਾ ਸਾਨੂੰ ਦੇ ਦੇਣਾ।
ਆ ਲੋ ਆ ਲੋ ਆ ਲੋ ਇੱਕ ਇੱਧਰ ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ।
ਛੇਵੀਂ ਤੇ ਬਾਕੀ ਭੈਣ ਭਰਾ
ਉਧਰ ਉਧਰ ਕਰਾਓ, ਇੱਧਰ ਆਓ, ਇੱਧਰ ਇਹ ਇੱਧਰ ਪੁੱਤ, ਉੱਧਰ
ਆ ਆ ਜਾ ਭੈਣੇ, ਇੱਧਰ ਆ ਜਾ ਮੂਹਰੇ।
ਇੱਧਰ ਆ ਜਾ ਆ ਪੁੱਤ, ਇੱਧਰ ਆ ਜਾ। ਮੇਰੀ ਗੱਲ ਸੁਣ। ਹਲੋ, ਇਹ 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 ਦੋ ਲੱਖ ਰੁਪਿਆ ਹਨਾ ਸੇਵਾ, ਤੇ ਇਹ ਆ ਪੰਜਾਹ ਹਜ਼ਾਰ ਰੁਪਏ ਜਿਹੜਾ ਭਲਵਾਨ ਜੀ, ਲੋਨ ਕਿੰਨਾ ਸੀ ਮੱਝ ਤੇ?
ਜਿਹੜਾ ਤੇਰਾ ਲੋਨ ਹੈ।
ਗਾਂ ਪੰਜਾਹ ਹਜ਼ਾਰ ਲਾਉਣ ਲਿਆ ਸੀ ਤੇ ਪੰਤਾਲੀ ਹਜ਼ਾਰ ਦੀ ਅਸੀਂ ਗਾਂ ਲਈ ਜੀ।
ਇਹ ਆ ਕੰਮ ਤੇ ਲਾਉਣੇ ਆ ਭੈਣੇ ਪੈਸੇ।
ਤੇ ਲਈਆਂ ਸੀ।
ਅਸੀਂ ਬਾਕੀ ਗਾਈਆਂ ਵੀ ਲਾਉਣ ਤੇ ਲਈਆਂ।
ਆ ਲਓ ਪੰਜਾਹ ਹਜ਼ਾਰ ਲੋਨ ਵੀ ਪੂਰਾ, ਢਾਈ ਲੱਖ ਦੇ ਚੱਲੇ। ਠੀਕ ਹੈ, ਆਪ ਫੜੋ ਫੜੋ।
ਆ ਇੱਕ ਲੈਂਟਰ ਆ, ਇੱਕ ਲੋਨ ਲੂਨ ਤਾਰ ਲਿਓ।
ਠੀਕ ਹੈ ਜੀ।
ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ।
ਠੀਕ ਹੈ।
ਠੀਕ ਹੈ।
ਤੇ ਮੈਂ ਪਤਾ ਕੀ ਕਹਿਣਾ, ਇਹ ਢਾਈ ਲੱਖ ਦਾ ਆ ਲੋਨ ਵੀ ਆਪਦਾ ਆਪਦਾ ਘਰ ਸਟਾਰਟ ਕਰੋ।
ਘਰ ਸਟਾਰਟ ਕਰੋ, ਨਾਲੇ ਲੋਨ ਤਾਰ ਲਓ ਕੱਲ ਨੂੰ ਵੀਰੇ ਲੋਨ ਵਾਲੇ
ਕਿਉਂਕਿ ਕਿਉਂਕਿ ਅਸੀਂ ਅਸੀਂ ਸੇਵਾ ਕਰਕੇ ਗਏ ਆ, ਸਾਡੇ ਵਰਗੇ ਹੋਰ ਵੀ ਮੁੰਡੇ ਆਉਣਗੇ, ਠੀਕ ਆ?
ਹਾਂਜੀ, ਨਹੀਂ ਦਿੱਤਾ ਥਾਂ ਸਾਨੂੰ ਕਿ ਪੰਜ ਮਰਲੇ ਦਿੱਤਾ।
ਠੀਕ ਆ, ਹਾਂ, ਸਾਡੇ ਵਰਗੇ ਆ ਢਾਈ ਲੱਖ ਤੋਂ ਸਟਾਰਟ ਕਰੋ, ਘਰ ਸਟਾਰਟ ਕਰੋ, ਦੋ ਢਾਈ ਲੱਖ ਅਸੀਂ ਫਿਰ ਭੇਜ ਦਾਂਗੇ, ਠੀਕ ਹੈ? ਚਾਰ ਪੰਜ ਲੱਖ ਦੀ, ਪੰਜ ਲੱਖ ਦੀ ਸਾਡੇ ਵੱਲੋਂ ਸੇਵਾ ਹੋ ਗਈ, ਠੀਕ ਹੈ? ਘਰ ਬਣਦਾ ਹੋ ਜਾਊਗਾ, ਕਿਉਂਕਿ ਧੀਆਂ ਤਿੰਨ ਚਾਰ ਆ।
ਜਿਉਂਦਾ ਰਹੇ ਵੀਰੇ।
ਹਾਂ, ਨਹੀਂ ਨਹੀਂ, ਬਾਬਾ ਮਿਹਰ ਦਾਤੇ ਦੀ ਤੁਹਾਡਾ ਤੁਹਾਡੀ ਬਲੇਸਿੰਗ।
ਕੋਈ ਚੱਕਰ ਨਹੀਂ, ਸਾਰਾ ਪੰਜਾਬ ਖੜਿਆ
ਹੋਰ ਤੂੰ ਠੀਕ ਆ ਟਿੱਡੀ?
ਪਰ ਸਾਡੀ ਨਹੀਂ ਕੋਈ ਵੀਰ ਬਾਤ ਪੁੱਛਦਾ।
ਠੀਕ ਆ।
ਨਾ ਨਾ, ਕੋਈ ਨਾ ਭੈਣੇ, ਹੈਗੇ ਅਸੀਂ।
ਮੈਂ ਤੁਹਾਨੂੰ ਪੁੱਛਣ ਆਏ ਆ।
ਮਾਤਾ ਜੀ, ਮੈਨੂੰ ਇਹ ਦੱਸੋ ਕਿ ਹੁਣ ਤੱਕ ਸਰਕਾਰੀ ਮਦਦ ਕੋਈ ਜਾਣ ਪੁੱਛਣ ਆਇਆ ਕੋਈ?
ਬਾਬਾ, ਇੱਕ ਗਾਵਾਂ-
ਨਹੀਂ, ਨਹੀਂ ਵੀਰ ਜੀ।
ਇਕੱਲੇ ਇਹੀ ਆਏ ਨੇ?
ਹਾਂਜੀ।
ਜਾਂ ਇਸ ਤੋਂ ਪਹਿਲਾਂ ਵੀ ਕੋਈ ਆਇਆ ਤੁਹਾਡੇ ਕੋਲ?
ਨਹੀਂ, ਰਾਸ਼ਨ ਤੇ ਕੇ ਜਾਂਦੇ ਰਹੇ।
ਇਹ ਮਦਦ ਨਹੀਂ ਕਿਸੇ ਨੇ ਕਰੀ?
ਹਾਂਜੀ, ਨਹੀਂ ਐ ਨਹੀਂ।
ਅਰੇ ਗਾਵਾਂ, ਪਹਿਲਾਂ ਰੋਣਾ ਨਹੀਂ, ਪਹਿਲਾਂ ਖੁਸ਼ ਹੋਵੋ।
ਭੈਣੇ, ਕੱਲ ਨੂੰ ਦੋ ਗਾਇਆਂ ਪਹੁੰਚ ਜੂਗੀਆਂ ਤੇਰੇ ਕੋਲ।
ਸਾਨੂੰ ਯਕੀਨ ਨਹੀਂ ਹੁੰਦਾ ਵੀਰੇ, ਕੋਈ ਇਦਾਂ ਦੇ ਵੀ ਇਨਸਾਨ ਹੁੰਦੇ।
ਮਿਲੋ ਭਰਾ ਨੂੰ ਚੰਗੀ
ਮਨਕੀਰਤ ਹੈਗੇ ਆ, ਦੇਖੋ ਤੁਸੀਂ ਦੇਖ ਰਹੇ ਹੋ।
ਹੈਗੇ ਆ।
ਬਾਬਾ ਨਾਲ ਆ।
ਅੱਜ ਟੀਵੀ 'ਚ ਹੀ ਵੇਖਣੇ ਨੇ ਵੀਰ ਨੂੰ, ਪਰ ਇੰਨਾ ਨਹੀਂ ਪਤਾ ਹੈਗਾ ਵੀ ਇੰਨਾ ਵੀ ਰੱਬ ਮਿਹਰਬਾਨ ਹੋ ਸਕਦਾ ਕਦੀ ਸਾਡੇ ਤੇ।
ਦੀ ਸੇਵਾ, ਬੱਚਿਆਂ ਦੀ ਪੜ੍ਹਾਈ ਅਸੀਂ ਕਰਾਉਂਦੇ ਆ ਵੀਰ ਜੀ ਇੱਥੇ ਇਹਨਾਂ ਸਾਰੇ।
ਬੱਚਿਆਂ ਦੀ ਸਾਰੀਆਂ ਕਿਤਾਬਾਂ ਕੁਤੂਬਾਂ।
ਅਸੀਂ ਪੜ੍ਹਾਈਆਂ ਕਰਾਵਾਂਗੇ ਬੱਚਿਆਂ ਦੀ।
ਅੱਛਾ, ਪੜ੍ਹਾਈਆਂ ਦਾ ਅੰਕਲ ਤੁਸੀਂ ਜੁਮਾ ਚੱਕੋ, ਕੋਈ ਨਹੀਂ, ਵਾਹਿਗੁਰੂ।
ਪੰਜਾਬ ਦੇ ਇਹੀ ਵੱਡੀਆਂ ਵੱਡੀਆਂ ਪੜ੍ਹਾਈਆਂ ਬੱਚਿਆਂ ਦੀਆਂ।
ਬੱਚੇ ਵੈਨ ਦਾ ਖਰਚਾ ਨਹੀਂ ਪੂਰਾ ਹੁੰਦਾ, ਫਿਰ ਢਾਲੇ ਬੱਚੇ।
ਸਾਡੇ ਕੋਲ ਵੈਨ ਦਾ ਖਰਚਾ ਨਹੀਂ ਪੂਰਾ ਆਇਆ ਮੁੜ ਕੇ।
ਇਹ ਵੀਰ ਜੀ ਆਏ ਨਾ ਤੁਹਾਡੇ ਕੋਲ, ਸਾਨੂੰ ਵੀ ਥੋੜਾ ਜਿਹਾ ਮਿਲ ਗਿਆ।
ਸਾਡੇ ਕੋਲ ਮੈਂ ਯਾਰ ਆਪਾਂ ਸਕੂ ਉਹ ਜਿਹੜੀਆਂ ਉਹ ਡੀਜ਼ਲ ਫ੍ਰੀ, ਪੈਟਰੋਲ ਫ੍ਰੀ ਸਕੂਟੀਆਂ ਹੁੰਦੀਆਂ।
ਹਾਂਜੀ ਹਾਂਜੀ, ਇਲੈਕਟ੍ਰਿਕ।
ਸਾਡੀ ਗੁੱਡੀ ਵੀਰੇ ਨੂੰ ਇਦਾਂ ਘਰੇ ਮੈਂ ਕੰਮ ਕਰਨ ਜਾਂਦੀ ਇਹਨੂੰ ਅੱਗ ਲੱਗ ਗਈ ਸੀ।
ਤੁਹਾਡੇ ਕੋਲ ਆਉਣੇ ਜਾਣੇ ਨੂੰ ਕੋਈ ਸਾਧਨ ਹੈਗਾ?
ਸਾਡੇ ਤੋਂ ਉਹਦੇ ਤਾਂ ਇਲਾਜ ਨਹੀਂ ਆਇਆ, ਸਾਰੀ ਸੜੀ ਵਾ ਬਾਹਰ।
ਆਣੇ ਜਾਣੇ ਨੂੰ ਸਾਧਨ ਹੈਗਾ ਕੋਈ?
ਪੰਦਰਾਂ ਸਾਲਾਂ ਦੀ ਗੁੱਡੀ।
ਆਣੇ ਜਾਣੇ
ਇਹ ਬੱਚਾ ਸਕੂਟੀ ਚਲਾ ਲੂਗਾ?
ਹਾਂਜੀ, ਚਲਾ ਲੈਂਦੀ।
ਵੀਰੇ, ਇੱਕ ਮੋਟਰਸਾਈਕਲ ਭੇਜ ਦਈਏ।
ਇੱਕ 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 ਮੋਟਰਸਾਈਕਲ ਨਹੀਂ, ਆ ਏਰੀਏ 'ਚ ਆਪਾਂ ਮੈਂ ਮੈਂ ਕਰਦਾ ਆਪਾਂ ਦਿਮਾਗ ਗੱਡੀ ਗੱਡੀ ਮੈਨੇ ਲਾਉਣੇ ਆ ਦਿਮਾਗ ਸਕੂਟੀਆਂ ਕਿਉਂ ਇਹ ਇਹ ਬੱਚੀ ਐਲੀਜੀਬਲ ਆ ਨਾ ਸਕੂਟੀ ਚਲਾਉਣ ਦੇ?
ਇੱਕ ਇਹ ਤੋਂ ਵੱਡੀ ਕੁੜੀ।
ਨਹੀਂ, ਇਹ ਛੇਵੀਂ ਕਲਾਸ ਚ ਪੜ੍ਹਦੀ ਹੈ।
ਵੱਡੀ
ਇਹਨਾਂ ਵਾਸਤੇ ਮੋਟਰਸਾਈਕਲ ਮੈਂ ਤਾਂ ਹੀ ਕਹਿੰਦਾ, ਪਰਿਵਾਰ ਆਉਣਾ ਜਾਣਾ ਕਿਤੇ ਆਉਂਦਾ ਜਾਂਦਾ ਤਾਂ ਹੋ
ਇੱਕ ਤੋਂ ਵੱਡੀ
ਇੱਕ ਇੱਕ ਲਿ- ਖਾਲਸਾ।
ਜਾਊਗਾ। ਖਾਲਸੇ।
ਇਧਰ ਲਿਖੀ, ਇੱਕ ਮੋਟਰਸਾਈਕਲ ਪਹੁੰਚਦਾ ਕਰੋ।
ਇੱਕ ਮੋਟਰਸਾਈਕਲ ਭਜਾ
ਭਾਜੀ, ਮੋਟਰਸਾਈਕਲ ਪਹੁੰਚਦਾ, ਹਾਂ, ਖਬਰੀ ਪੁੱਤ।
ਚਿਹਰੇ ਤੇ ਖੁਸ਼ੀ ਦੇਖੋ ਮਨਕੀਰਤ ਬਾਈ, ਇਹਨਾਂ ਦੇ ਚਿਹਰੇ ਤੇ ਖੁਸ਼ੀ ਦੇਖੋ।
ਮੋਟਰ- ਆਇਆ ਇੱਧਰ ਲਾ।
ਅਸੀਂ ਵੇਖਦੇ ਨੇ, ਮੇਰੀਆਂ ਗੁੱਡੀਆਂ ਹੀ ਵੇਖਦੇ ਨੇ ਵੀਰ ਨੂੰ, ਪਰ ਕਦੀ ਸੋਚਿਆ ਨਹੀਂ ਇਹੋ ਜਿਹੀ ਕਦੀ ਗੱਲ।
ਖਾਲਸਾ, ਇੱਕ ਮੋਟਰਸਾਈਕਲ ਆਪਣਾ ਵਿਕਰਮ ਵੀਰ ਪਹੁੰਚਦਾ ਕਰ ਦਈਏ। ਠੀਕ ਹੈ ਜੀ। ਤੇ ਦੋ ਗਾਵਾਂ।
ਦੋ ਗਾਇਆਂ ਹੋ ਗਈਆਂ।
ਵੀ ਤੂੰ ਕਰਮੀ ਨੂੰ ਆਵਾਜ਼ ਮਾਰ ਕੇ ਲੈ।
ਠੀਕ ਹੈ, ਚਾਰ ਪੋਤੇ ਆ ਆਪਣੇ, ਠੀਕ ਆ, ਚਾਰ ਚਾਰ ਪੋਤੀ ਆ, ਧੀਆਂ ਨਹੀਂ ਹੁੰਦੀਆਂ, ਪੁੱਤ ਹੁੰਦੇ ਆ, ਠੀਕ ਆ। ਚਾਰ ਪੋਤੇ ਆ ਤੇ ਚਾਰਾਂ ਨੂੰ ਦੋ ਗਾਵਾਂ ਹੋ ਗਈਆਂ, ਆ ਮਾਇਆ ਹੋ ਗਈ, ਇੱਕ ਮੋਟਰਸਾਈਕਲ ਲਿਖ ਲਾ ਰੂਪੇ ਵੀਰੇ, ਮੋਟਰਸਾਈਕਲ।
ਮੋਟਰਸਾਈਕਲ ਪਿੰਡ ਨੋਟ ਨੋਟ ਕਰ ਲਓ, ਪ੍ਰੋਪਰ ਐਡਰੈਸ ਸਾਰਾ।
ਪੜਨਾ ਹੈ ਤੇ ਭ- ਭਾਈ ਸਾਹਿਬ, ਤੁਹਾਡੀ ਹੁਣ ਇੱਕ ਡਿਊਟੀ ਆ ਵੈਨ ਵਾਲੀ, ਤੁਸੀਂ ਗੱਲ ਕਹਿਤੀ।
ਆ ਇੱਕ ਅੰਕਲ ਦਾ ਨੰਬਰ ਨੋਟ।
ਠੀਕ ਆ, ਦੋ ਗੇੜੇ ਲਾ ਲਿਓ ਮੋਟਰਸਾਈਕਲ ਤੇ, ਬੱਚੇ ਰੋਜ਼ ਸਕੂਲੇ ਲੈ ਕੇ ਆਉਣੇ ਆ।
ਛੱਡ ਕੇ ਆਉਣੇ ਆ।
ਜ਼ਿੰਮੇਵਾਰੀ ਅੰਕਲ ਨੇ ਚੱਕ ਲਈ।
ਤੁਹਾਡੇ ਕੋਲ ਹੈਗਾ ਕੰਮ?
ਹਾਂਜੀ ਹਾਂਜੀ ਸਾਡੇ
ਕੰਮ ਨਹੀਂ ਹੈਗਾ, ਚੰਡੀਗੜ੍ਹ ਆ ਜਾਓ।
ਨਹੀਂ ਨਹੀਂ ਹੈਗਾ ਕੰਮ ਜੀ।
ਠੀਕ ਆ, ਉੱਥੇ ਕੰਮ ਬਹੁਤ ਆ।
ਨਹੀਂ ਨਹੀਂ, ਕੰਮ ਕਰਕੇ ਤਾਂ
ਜਿੱਥੇ ਅਸੀਂ ਰਹਿੰਦੇ ਸੁਸਾਇਟੀ, ਉੱਥੇ ਉੱਥੇ ਕੰਮ ਦਾ।
ਨਹੀਂ, ਜਿਹਦੇ ਨਾਲ ਕੰਮ ਕਰਦੇ ਨੇ ਵੀਰ ਸੇਵਕ, ਉਹਨੇ ਸਾਡਾ ਬੜਾ ਸਾਥ ਦਿੱਤਾ। ਉਹਨੇ ਸੇਵਕ ਭਲਵਾਨ ਜੀ ਪੰਜ ਮਰਲੇ ਥਾਂ ਦਿੱਤਾ ਸਾਨੂੰ ਉਹਨੇ।
ਬਾਬਾ ਜਿਉਂਦਾ ਰਹੇ ਸੇਵਕਾ।
ਉਹਨੇ ਸਾਡੇ ਬੱਚੇ ਬਚਾਏ ਆ, ਸੇਵਕ ਭਲਵਾਨ ਨੇ ਬਚਾਏ।
ਲੋਕਾਂ ਦੀ ਸਲੋ ਹੋ ਗਈ ਹੜ੍ਹ ਤੋਂ ਬਾਅਦ। ਆਹ ਸਿਚੁਏਸ਼ਨ ਦੇਖ ਲਓ, ਬਾਲਿਆਂ ਵਾਲੀ ਛੱਤ ਉਹ ਵੀ ਡਿੱਗੀ ਹੋਈ ਆ। ਕੀ ਫੀਲ, ਕੀ ਅਹਿਸਾਸ ਹੁੰਦਾ ਹੈ?
ਵੀਰੇ, ਫੀਲ ਫੀਲ
ਮੈਨੂੰ ਲੱਗਦਾ ਸਾਰੀ ਰਾਤ, ਮੈਨੂੰ ਲੱਗਦਾ ਛੇ ਮਹੀਨੇ ਤੋਂ ਦੁਆਵਾਂ ਹੀ ਦਿੰਦੇ ਰਹਿਣਗੇ।
ਦੇਖੋ ਦੇਖੋ, ਆ ਆ ਟਾਈਮ ਆ।
ਅਸੀਂ ਤੇ ਜਿੰਨੀ ਜਿੰਨੀ ਸਾਡੀ ਜ਼ਿੰਦਗੀ ਮਾਲਕ ਨੇ ਬਖਸ਼ੀ ਹੈ ਨਾ, ਓਨਾ ਚਿਰ ਹੀ ਦਵਾਵਾਂ ਦੇਵਾਂਗੇ ਵੀਰ ਵੀਰ ਮਨਕੀਰਤ ਔਲਖ।
ਨਹੀਂ, thank you, thank you, thank you, thank
ਮੇਰੀਆਂ ਧੀਆਂ ਵੀ ਦੇਣਗੀਆਂ ਤੇ ਜਿੰਨ ਚਿਰ ਸਾਡੀ ਜ਼ਿੰਦਗੀ ਓਨਾ ਚਿਰ ਵੀ।
ਪਿਆਰੇ ਪੁੱਤ ਆ, ਪਿਆਰੇ ਪੁੱਤ, ਇੱਧਰ। ਧੀਆਂ ਨਹੀਂ, ਇਹ ਪੋਤਿਆ।
ਕਦੀ ਸਾਡੀਆਂ ਧੀਆਂ ਨੂੰ ਤਾਂ ਕਿਸੇ ਨੇ ਕਦੀ ਗੱਲ ਨਾਲ ਨਹੀਂ ਲਾਇਆ।
ਨਾ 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 ਨਾ, ਧੀਆਂ ਨਹੀਂ, ਪੋਤਾ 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 ਪੋਤਾ। ਇੱਕ ਆ ਪੰਜ ਸੌ ਰੁਪਏ ਨਾ, ਇਹ ਸਾ- ਮੈਂ ਹੰਸਾਲੀ ਸਾਹਿਬ ਕਿਸੇ ਮਾਤਾ ਨੇ ਦਿੱਤੇ ਸੀ।
ਹਾਂਜੀ।
ਵੀ ਤੁਸੀਂ ਜਦੋਂ ਸੇਵਾ ਜਾਓਗੇ ਆ ਮੇਰੇ ਨੂੰ ਸੇਵਾ 'ਚ ਪਾ ਦਿਓ। ਆਹ ਸੇਵਾ ਬਸ, ਇਹ ਪਿਆਰ ਆ ਸੋਹਣਿਆਂ ਧੀਆਂ ਨੂੰ। Love you.
ਠੀਕ ਹੈ ਪੁੱਤ।
ਵੀ ਤੂੰ ਵੀ ਤੂੰ ਕਰ ਮੈਨੂੰ ਮਿਲਾ ਦੇ, ਕਹਿੰਦੀ ਨਹੀਂ ਮੈਨੂੰ।
ਪੜ੍ਹਨਾ ਹੈ? ਠੀਕ ਆ।
ਪੜਨਾ ਪੁੱਤ।
ਕੀ ਕਹੋਗੇ, ਇੰਨੀ ਵੱਡੀ ਸੇਵਾ ਜੋ ਹੈ ਉਹ ਕਰਕੇ ਗਏ ਨੇ ਮਨਕੀਰਤ?
ਸਾਨੂੰ ਯਕੀਨ ਨਹੀਂ ਹੁੰਦਾ ਪਿਆ ਵੀ।
ਪਹਿਲਾਂ ਆਪਦਾ ਨਾ ਬਾਈ, ਪਹਿਲਾਂ ਆਪਦਾ ਪੈਰ ਸਾਂਭ।
ਕੀ ਕਹੋਗੇ?
ਹਾਂ, ਬੋਲੋ ਬੋਲੋ, ਕਰੋ ਮੈਡਮ, ਕਰੋ।
ਤੁਹਾਡੇ ਚਾਰੇ ਬੱਚੇ, ਪੰਜੇ ਬੱਚੇ ਸਕੂਲ ਜਾਂਦੇ ਆ?
ਹਾਂਜੀ, ਜਾਂਦੇ ਢਾਲੇ ਵੈਸੇ ਸਾਡੇ ਤੋਂ ਆ ਪਾਣੀ ਤੋਂ ਪਹਿਲਾਂ ਹੀ ਢਾਏ ਸੀ।
ਕਦੋਂ ਹਟਾਏ ਤੁਸੀਂ?
ਉਦਾਂ ਝੂਠ ਨਹੀਂ ਮੈਂ, ਸਾਡੇ ਤਾਂ ਵੈਨ ਦਾ ਖਰਚਾ ਨਹੀਂ ਪੂਰਾ ਹੁੰਦਾ ਸੀ ਤੇ ਫਿਰ ਨਾਲੇ ਵੀ ਕੋਈ ਖੜਦਾ ਵੀ ਨਹੀਂ ਇੱਥੇ, ਜਾਂਦੇ ਤੇ ਬਥੇਰੇ, ਕੋਈ ਬੰਦਾ ਨਹੀਂ, ਤੁਹਾਨੂੰ ਪਤਾ ਮਾੜੇ ਦੀ ਕੌਣ ਮਦਦ ਕਰਦਾ ਵਾ। ਸਾਨੂੰ ਤਾਂ ਇੰਨਾ ਹੈਗਾ ਵੀ ਕਦੀ ਕਦੇ ਕਨੇ ਇਹ ਨਹੀਂ ਆਖਿਆ ਵੀ ਸਾਡੇ ਘਰੇ ਆਣ ਕੇ ਬਹਿ ਜਾਓ।
ਕਦੀ ਕਿਸੇ ਨੇ ਨਹੀਂ ਕਿਹਾ?
ਇੱਕ ਇੱਕ ਇਸ ਪਿੰਡ ਦੇ ਵਿੱਚ ਹੈਗਾ ਵਾ ਵੀਰ ਸੇਵਕ ਆ, ਬਸ ਉਹ ਤੋਂ ਇਲਾਵਾ ਨਹੀਂ ਹੋਰ ਕਿਸੇ ਨੂੰ।
ਅੱਜ ਖੁਸ਼ ਹੋ ਝੋਲੀ ਨੋਟਾਂ ਨਾਲ?
ਹਾਂਜੀ, ਖੁਸ਼।
ਇਹਨੂੰ ਲਾਇਓ ਘਰ ਦੇ ਉੱਪਰ।
ਹਾਂਜੀ, ਸਾਨੂੰ ਯਕੀਨ ਨਹੀਂ ਹੁੰਦਾ ਵੀ ਇੰਨਾ ਵੀ ਕਦੀ ਮਹਾਰਾਜ ਸਾਡੇ ਤੇ ਕਦੀ ਮਿਹਰ ਕਰੂਗਾ ਇੰਨੀ ਕਦੀ।
ਦੁਆਵਾਂ ਤੁਸੀਂ ਦੋਗੇ ਤੇ ਉਹ ਜ਼ਰੂਰ ਇਦਾਂ ਦੇ ਹੋਰ ਲੋਕ
ਹਾਂਜੀ, ਜਿੰਨਾ ਚਿਰ ਜ਼ਿੰਦਗੀ ਸਾਡੀ ਓਨਾ ਚਿਰ ਦੇਵਾਂਗੇ। ਹਾਂਜੀ, ਮੈਂ ਅਸੀਂ ਵੀ, ਸਾਡੇ ਬੱਚੇ ਵੀ।
ਇੱਧਰ ਵੀ ਦੇਖੋ, ਖਾਲਸਾ ਹੁਣਾਂ ਨੇ ਨੋਟ ਕਰ ਲਿਆ, ਰਵਿੰਦਰ ਹੁਣਾਂ ਨੇ ਮਨਕੀਰਤ ਨੋਟ ਕੀਤਾ ਤੁਸੀਂ ਖਾਲਸਾ ਜੀ?
ਨਾਮ ਤੇ ਫੋਨ ਨੰਬਰ, ਜਿੰਨੀ ਸੇਵਾ ਦਿੱਤੀ ਆਪਾਂ, ਉਹ ਸਾਰਾ ਕੁਝ ਨੋਟ ਕਰਕੇ ਆਪਾਂ ਹਾਂਜੀ
ਅੱਗੇ ਵੀ ਰਾਬਤਾ ਤੁਹਾਡੀ ਟੀਮ ਵੱਲੋਂ?
ਕੰਟੈਕਟ
ਹਾਂਜੀ ਹਾਂਜੀ ਬਾਈ, ਅਸੀਂ ਕਰਦੇ ਰਹਾਂਗੇ ਲਗਾਤਾਰ, ਕਿਉਂਕਿ ਐਵੇਂ ਵੀ ਅਸੀਂ ਸੇਵਾ ਦਿੱਤੀ ਆ, ਕੱਲ੍ਹ ਨੂੰ ਇਹਨਾਂ ਨੂੰ ਕੋਈ ਗਲਤ ਯੂਜ਼ ਨਾ ਕਰ ਸਕੇ, ਤਾਂ ਅਸੀਂ ਕਾਲ ਕਰਦੇ ਰਵਾਂਗੇ ਇਹਨਾਂ ਨੂੰ। ਬਾਈ ਜੀ, ਨੰਬਰ ਦੇ ਦਿਓ।
ਜਦੋਂ ਤੁਸੀਂ ਜਦੋਂ ਜਦੋਂ ਤੁਸੀਂ ਉੱਥੇ ਬੈਠੇ ਸੀ, ਤੁਹਾਨੂੰ ਲੱਗਦਾ ਸੀ ਵੀ ਕੋਈ ਬਾਤ ਪੁੱਛੂ ਜਦੋਂ ਆਪਾਂ ਤੁਹਾਡੀ ਕਵਰੇਜ ਕੀਤੀ ਸੀ?
ਵੀਰ ਇਹਨਾਂ ਦਾ ਚਾਚਾ ਵਾ, ਇਹਨਾਂ ਨੇ। ਨਹੀਂ ਜੀ ਨਹੀਂ, ਅਸੀਂ ਕਹਿੰਦੇ ਵੀ ਸਾਡੀ ਜ਼ਿੰਦਗੀ ਇਦਾਂ ਹੀ ਹੁਣ ਨਿਕਲਣੀ ਆ ਵੀ ਚਾਰ ਧੀਆਂ ਵਾ ਤੇ ਕਿੱਥੋਂ ਸਾਡੇ ਅੱਗੇ ਵੀ ਕਰਜ਼ਾ ਚੁੱਕ ਕੇ ਬਣਾਇਆ ਸੀ ਤੇ ਹਾਂਜੀ, ਪਰ ਅੱਗੇ ਵੀ ਤੂੰ ਵੀਰ ਆਇਆ ਸੀ, ਸਾਨੂੰ ਯਕੀਨ, ਸਾਨੂੰ ਕਹਿੰਦੇ ਬਸ ਉਹ ਆਪਦੇ ਉਹਨੇ ਵਧਾਉਣੇ ਫੋਲੋਵਰ, ਉਹ ਬਣਾ- ਬਣਾ ਲਿਆ ਤੇ ਹੁਣ ਨਹੀਂ ਉਹਨੇ ਤੇਰੀ ਬਾਤ ਪੁੱਛਣੀ ਤੁਹਾਡੀ ਜੀ। ਚਲੋ ਮਿਹਰਬਾਨੀ ਵੀਰੇ।
ਜਾਂਗੇ ਤੁਹਾਡੇ ਕੋਲੇ।
ਠੀਕ।
ਖੁਸ਼ ਆ ਹੁਣ ਤੂੰ?
ਹਾਂਜੀ।
ਹੈਂ? ਸੋਚਿਆ ਸੀ ਵੀ ਕੋਈ ਆ ਕੇ ਤੁਹਾਡੀ ਐਵੇਂ ਤੁਹਾਡੀ ਬਾਤ ਪੁੱਛੂ ਤੁਹਾਨੂੰ ਇੰਨੇ, ਹੁਣ ਉਹਨਾਂ ਨੇ ਤੁਹਾਨੂੰ ਪੈਸੇ ਵੀ ਦੇਤੇ, ਤੁਹਾਨੂੰ ਗਾਂ ਵੀ ਆਜੂ, ਤੁਹਾਡੇ ਇਸ ਲਈ ਸਕੂਟਰ ਮੋਟਰਸਾਈਕਲ ਵੀ ਆਜੂ।
ਹਾਂਜੀ ਵੀਰੇ ਜੀ, ਧੰਨਵਾਦ ਵੀਰੇ ਤੁਹਾਡਾ।
ਹੈਂ ਜੀ?
ਧੰਨਵਾਦ ਤੁਹਾਡਾ।
ਬਹੁਤ ਸ਼ੁਕਰੀਆ ਤੁਹਾਡਾ।
ਹਾਂਜੀ।
ਤੁਸੀਂ ਤੁਹਾਨੂੰ ਲੱਗਦਾ ਸੀ ਵੀ ਕੋਈ ਆਊਗਾ ਐ ਸਾਡੀ ਬਾਤ ਪੁੱਛੂ ਆ ਕੇ?
ਨਹੀਂ ਵੀਰ ਜੀ, ਸਾਨੂੰ ਨਹੀਂ ਲੱਗਦਾ ਹੈਗਾ।
ਹੈਂ? ਯਕੀਨ ਨਹੀਂ ਸੀ?
ਨਹੀਂ ਵੀਰੇ।
ਹੁਣ ਆਸ ਉਮੀਦ ਜਾਗੀ ਆ ਵੀ ਹਾਂ ਹੁਣ ਸਾਡਾ ਕੁਛ ਨਾ ਕੁਛ ਬਣ ਜਾਊਗਾ?
ਹਾਂਜੀ।
ਬਣ ਜਾਊਗਾ।
ਹਾਂਜੀ।
ਖੁਸ਼ ਹੋ ਤੁਸੀਂ?
ਹਾਂਜੀ।
ਹੁਣ ਫਿਰ ਸਕੂਲ ਜਾਣ ਦੇ ਵਿੱਚ ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ?
ਨਹੀਂ ਵੀਰੇ।
ਠੀਕ।